हाँ, बहादुर बन बेटा, बहादुर। है जी।
ਕਹਿਣ ਦੀਆਂ ਗੱਲਾਂ ਅਸੀਂ ਨਹੀਂ ਬਰਦਾਸ਼ਤ ਕਰ ਰਹੇ।
हाँ, बस करना पड़ेगा।
ਮੈਂ ਤੋਂ 302 ਤੋਂ ਘੱਟ ਸਾਨੂੰ ਕੁਝ ਵੀ ਐਕਸੈਪਟੇਬਲ ਹੈ ਨਹੀਂ ਜਦ ਤੱਕ ਹੋਏਗਾ ਕੋਈ ਧਾਰਾ ਹੋਰ ਨਹੀਂ 302 ਦੀ ਹੀ because ਬਰੂਟਲ
ਹੁਣ ਕੀ ਕੀਤਾ ਇਹਨਾਂ ਨੇ ਜਿਹੜੇ
304 ਦਾ ਕੀਤਾ ਜੀ। ਅਸੀਂ ਕਿਹਾ ਸੀਗਾ ਵੀ 304 ਏ ਲਗਾਓ, ਲਾਪਰਵਾਹੀ ਦਾ ਤਾਂ ਲਗਾਓ, 304 ਦਾ ਤਾਂ ਪਰਚਾ ਦਰਜ ਹੋਏਗਾ ਹੀ ਐਕਸੀਡੈਂਟ ਦੇ।
ਬਟ ਉਹ ਸਟਿਲ ਸੜਕਾਂ ਤੇ ਬੰਦੇ ਮਾਰਦਾ ਫਿਰਦਾ।
ਨਹੀਂ ਨਹੀਂ, ਪਰ ਉਹ ਟਰਾਲਾ ਕਿਹਦਾ ਹੈਗਾ?
That is unidentified ਨਾ, ਉਹ ਹਜੇ ਤੱਕ ਆਇਡੈਂਟੀਫਾਈ ਨਹੀਂ ਹੋ ਰਿਹਾ।
ਮੈਂ ਦੱਸਾਂ ਜੀ, ਮੇਰੀ ਵੀਡੀਓ ਦੇਖ ਕੇ ਉਹਨੇ ਫੋਨ ਕੀਤਾ।
ਸਾਰੀ ਸਾਲ ਦੇ ਵਿੱਚ ਚਲੋ ਬੱਚਾ ਬਹੁਤ ਇੰਟੈਲੀਜੈਂਟ ਸੀ, ਬਹੁਤ ਇੰਟੈਲੀਜੈਂਟ ਬੱਚਾ ਸੀ। ਸਾਰਾ ਕੁਝ ਨਾਲ ਹੀ ਕਰ ਗਈ ਜੀ ਪਰਿਵਾਰ ਦਾ ਸਾਡੇ ਦਾ। ਕੱਲੀ ਕੱਲੀ ਸੀ, ਮੇਰਾ ਬੇਟਾ ਵੀ ਬਾਹਰ ਰਹਿੰਦਾ ਜੀ, ਇੱਥੇ ਹੈ ਨਹੀਂ, ਮੇਰੇ ਕੋਲ ਆ ਜਾਂਦਾ ਤਾਊ ਜੀ।
ਤਰੀਕ ਨੂੰ ਜਨਮ ਦਿਨ 17 ਤਰੀਕ ਨੂੰ।
ਆ 19 ਨੂੰ ਬਰਥਡੇ। ਬਰਥਡੇ 19 ਨੂੰ।
ਹਾਂ, ਠੀਕ ਹੈ, ਐਡਮਿਨਿਸਟ੍ਰੇਸ਼ਨ ਚਲਾ ਲੈਂਦੇ ਸੀ ਸਕੂਲ। ਤੁਹਾਨੂੰ ਕੱਲ੍ਹ ਵੀ 2 ਦਿਨ ਸਕੂਲ ਸਾਹਮਣਾ, she was capable to school ਵੀ ਚਲਾ ਲਿਆ।
ਨਹੀਂ, ਕੱਲੀ ਬੇਟੀ, ਕੱਲੀ।
ਸਰਦਾਰ ਸਿੰਘ ਹੈ ਜੀ।
ਮੈਂ ਕਿਹਾ ਸਾਰਿਆਂ ਜਿੱਥੇ ਦੇਖੋ ਕੁਛ ਨਾ ਕੁਛ।
ਘਟਨਾ ਸਮਾਂ ਮਾੜਾ ਸੀ
ਦੇ ਵਿੱਚ ਇੱਕ ਚੀਜ਼ ਦਾ
ਜੀ, 1.5 ਸਾਲ ਤੋਂ ਜਿਹੜੇ ਟਿੱਪਰ ਚੱਲ ਰਹੇ ਨੇ ਜੀ, ਇਹਨਾਂ ਨੇ ਤਾਂ ਜੀ ਬਸ ਟੋਪੀ ਲਿਆ ਕੇ ਸਮਾਨ ਰੋਜ਼ ਐਕਸੀਡੈਂਟ ਹੋ ਆ ਟਿੱਪਰਾਂ ਨਾਲ।
ਰੋਜ਼ ਐਕਸੀਡੈਂਟ।
ਇਹ ਇਹਨਾਂ ਦਾ ਟਾਈਮ ਨਹੀਂ 8 ਵਜੇ ਦੇ ਬਾਅਦ ਚੱਲਣ
ਨਾ ਜੀ। ਆਏ ਤਾਂ ਹੈਗਾ ਜੀ, ਪਰ ਟਾਈਮ ਦੀ ਫੋਲੋ ਨਹੀਂ ਕਰ ਰਹੇ।
ਕੋਈ ਨੰਬਰ ਨਹੀਂ ਦੇ, ਕਈਆਂ ਤੇ ਇੰਨਾ ਜ਼ਿਆਦਾ ਉਹਦੇ ਕੋਲ ਕਹਿੰਦੇ ਲਾਇਸੈਂਸ ਹੀ ਨਹੀਂ ਹੈਗੇ।
ਦੇਖੀ ਹੈ ਤੁਸੀਂ ਇੰਪੈਕਟ? ਤੁਸੀਂ ਪਿਕਸ ਦੇਖੋ, ਕਾਰ ਦੀਆਂ ਪਿਕਸ, ਜੀਸੀਬੀ ਨਾਲ।
ਬਾਰ ਬਾਰ ਲੋਕਾਂ ਨੂੰ ਪਤਾ ਲੱਗੂ ਕਿ
ਨਹੀਂ, 70 ਦਾ ਨਹੀਂ।
15 ਸਾਲ ਪਾਸ।
ਨਹੀਂ ਜੀ, ਮੈਂ ਤਾਂ ਇਹ ਕਹਿੰਦੇ ਸੀ ਲੋਕ, ਲੇਕਿਨ ਮੈਂ ਕਿਹਾ ਸੀ ਮੇਰੇ ਕੋਲ ਇਹੀ ਹੈ, ਬਸ ਮੈਨੂੰ ਇਹੀ ਚਾਹੀਦਾ।
ਸੰਤੁਸ਼ਟੀ ਸੀ ਇਹਨਾਂ ਦੀ, ਹੁਣ ਤਾਂ ਉਹ ਗੱਲ ਰਹੀ ਨਹੀਂ ਹੈ।
ਹਾਂ, ਬਹਾਦਰ ਬਣ ਬੇਟਾ, ਬਹਾਦਰ।
ਕਹਿਣ ਦੀਆਂ ਗੱਲਾਂ ਨਹੀਂ।
ਹੈ ਜੀ।
ਕਹਿਣ ਦੀਆਂ ਗੱਲਾਂ ਅਸੀਂ ਨਹੀਂ ਬਰਦਾਸ਼ਤ ਕਰ ਰਹੇ।
ਹਾਂ, ਬਸ ਕਰਨਾ ਪਊ।
ਲੋਕਾਂ ਦੇ ਇੱਕ ਟਿੱਪਰ ਵੱਲੋਂ ਇੰਨੀ ਮੌਤਾਂ ਹੋਈ ਕਿ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਹੁਤ ਹੀ ਦੁਖਦਾਇਕ ਹਾਦਸਾ ਹੋਇਆ। ਕਿਸੇ ਲਈ ਆਪਣੇ ਬੱਚੇ ਨੂੰ ਖੋਣਾ, ਇਸ ਤੋਂ ਉੱਪਰ ਕੋਈ ਦਰਦ ਨਹੀਂ ਹੈ, ਕੋਈ ਦੁੱਖ ਨਹੀਂ ਹੈ।
ਔਰ ਇੱਥੇ ਜਿਸ ਤਰ੍ਹਾਂ ਹੁਣ ਅਸੀਂ ਇਸ ਘਰ 'ਚ ਖੜ੍ਹੇ ਹਾਂ, ਦੋ ਬੱਚੇ ਗਏ, ਇੱਕ ਹੋਰ ਥਾਂ ਤੇ ਜੇ ਮੈਂ ਪਹਿਲੇ ਜਾ ਕੇ ਆਈ ਹਾਂ ਕਾਉਂਸਲ ਜੀ ਦੇ, ਉਹਨਾਂ ਦੇ ਲੂੰਬਾ ਜੀ ਦੇ, ਉਹਨਾਂ ਦਾ ਇੱਕ ਬੱਚਾ, ਇਕਲੌਤੀ ਬੇਟੀ, ਹੋਰ ਕੋਈ ਬੱਚਾ ਹੀ ਹੈ ਨਹੀਂ। ਚਲੋ ਹਰ ਇੱਕ ਬੱਚੇ ਦੀ ਆਪਣੀ ਆਪਣੀ ਥਾਂ ਹੁੰਦੀ ਹੈ, ਪਰ ਇੱਕ ਮਾਂ ਔਰ ਬਾਪ ਦੇ ਲਈ ਬੱਚਾ ਖੋਣਾ ਸਭ ਤੋਂ ਬੁਰੀ ਚੀਜ਼ ਹੈਗੀ ਹੈ। ਤੋ ਇਹਨਾਂ ਦੇ ਦੁੱਖ ਦੇ ਵਿੱਚ ਇਹਨਾਂ ਨਾਲ ਅਫਸੋਸ ਕਰਨ ਆਈ ਹਾਂ ਮੈਂ। ਹਾਂਜੀ।
ਕਾਂਗਰਸ ਪਾਰਟੀ ਕਹਿ ਰਹੀ ਵੀ ਅਸੀਂ ਭੋਗ ਤੋਂ ਬਾਅਦ ਕੋਈ ਲੱਗਾ ਸੰਘਰਸ਼ ਕਰਾਂਗੇ, ਧਰਨਾ ਜਾਮ ਲਾਏਂਗੇ ਅਸੀਂ।
ਕੀ ਕੀ ਕਰਨਾ ਚਾਹੁੰਦੇ?
ਕਾਂਗਰਸ ਪਾਰਟੀ ਵੱਲੋਂ ਕਿਹਾ ਜਾ ਰਿਹਾ ਹੈ ਵੀ ਭੋਗ ਤੋਂ ਬਾਅਦ ਅਸੀਂ ਤਗੜਾ ਸੰਘਰਸ਼ ਕਰਾਂਗੇ, ਜਾਮ ਲਾਏਂਗੇ, ਵੱਡੇ ਵੱਡੇ ਤੇ ਕੋਈ ਕੰਮ ਕਰਾਂਗੇ ਟਿੱਪਰਾਂ ਦੇ ਬਰਖਲਾਫ। ਤੁਹਾਡੀ ਪਾਰਟੀ ਵੱਲੋਂ, ਭਾਜਪਾ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਤਾਂ ਮੈਂ ਕੁਝ ਕਹਿ ਨਹੀਂ ਸਕਦੀ, ਖਾਲੀ ਅਫਸੋਸ ਦੇ ਵਿੱਚ ਆਈ ਹਾਂ। ਮੈਂ ਰਾਤੀ ਆਈ ਹਾਂ ਵਾਪਸ, ਮੈਂ ਹੈ ਨਹੀਂ ਸੀ ਪਟਿਆਲੇ। ਔਰ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਸਾਡੀ ਪਾਰਟੀ, ਅਸੀਂ ਇੱਕ ਇੱਕ ਵਿਅਕਤੀ ਜਿਨ੍ਹਾਂ ਦਾ ਬੱਚਾ ਗੁਜ਼ਰਿਆ, ਉਹਨਾਂ ਦੇ ਨਾਲ ਖੜ੍ਹੇ ਹਾਂ। ਜੋ ਉਹਨਾਂ ਦੀ ਲੋੜ ਹੈ, ਜੋ ਉਹ ਸਾਡੇ ਤੋਂ ਚਾਹੁੰਦੇ ਹੈ, ਅਸੀਂ ਉਹ ਕਰਨ ਨੂੰ ਤਿਆਰ ਹੈ।
ਓਕੇ।